ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਜੌਬਸ ਐਂਡ ਕਰੀਅਰ ਦੇ ਅਫੀਸ਼ੀਅਲ YouTube channel ਤੇ। ਹਾਜ਼ਰ ਹਾਂ ਸਾਡੇ ਚੈਨਲ ਤੋਂ ਤੁਹਾਡੇ ਲਈ ਸਰਕਾਰੀ ਨੌਕਰੀਆਂ ਦਾ ਇੱਕ ਹੋਰ ਬਹੁਤ ਵਧੀਆ ਨੋਟੀਫਿਕੇਸ਼ਨ ਲੈ ਕੇ। ਅੱਜ ਦਾ ਜੋ ਇਹ ਨੋਟੀਫਿਕੇਸ਼ਨ ਹੈ ਜੀ, ਇਹਦੇ ਵਿੱਚ 500 ਪਲੱਸ ਪੋਸਟਾਂ ਰਹਿਣ ਵਾਲੀਆਂ, ਰੈਗੂਲਰ ਭਰਤੀ ਹੈ, ਪੰਜਾਬ ਦੀ ਭਰਤੀ ਹੈ ਤੇ ਬਹੁਤ ਵਧੀਆ ਭਰਤੀ ਹੈ, ਬਹੁਤ ਵਧੀਆ ਪੋਸਟਾਂ ਰਹਿਣ ਵਾਲੀਆਂ। ਨੋਟੀਫਿਕੇਸ਼ਨ ਦੇ ਵਿੱਚ ਸਾਰੀ ਜਾਣਕਾਰੀ ਆਪਾਂ ਪੋਸਟਾਂ ਦੇ ਸੰਬੰਧ ਵਿੱਚ ਤੁਹਾਡੇ ਨਾਲ ਵੀਡੀਓ ਸਾਂਝੀ ਕਰਾਂਗੇ। ਵੀਡੀਓ ਨੂੰ ਪੂਰਾ ਜ਼ਰੂਰ ਵੇਖਿਓ। ਵੇਖਦੇ ਵੇਖਦੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਕਿ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਵੀ ਕਰ ਲਿਓ। ਜੇਕਰ ਸਾਡੇ ਚੈਨਲ ਨੂੰ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਜ਼ਰੂਰ ਕਰ ਲਿਓ। ਘਰ ਬੈਠੇ ਸਰਕਾਰੀ ਨੌਕਰੀਆਂ ਦੇ ਅਪਡੇਟਸ, ਉਹਨਾਂ ਦੇ ਨੋਟੀਫਿਕੇਸ਼ਨ ਤੁਹਾਨੂੰ ਤੁਹਾਡੇ ਫੋਨ ਤੇ ਮਿਲਦੇ ਰਿਹਾ ਕਰਨਗੇ ਜੀ। ਅੱਜ ਦੇ ਨੋਟੀਫਿਕੇਸ਼ਨ ਦੀ ਗੱਲ ਕਰ ਲੈਂਦੇ ਹਾਂ ਜੀ। ਅੱਜ ਦਾ ਜੋ ਨੋਟੀਫਿਕੇਸ਼ਨ ਹੈ ਜੀ, PSPCL ਵੱਲੋਂ ਜਾਰੀ ਹੋਇਆ ਜੀ। ਬਹੁਤ ਵੱਡੀ ਭਰਤੀ ਇਹਨਾਂ ਵੱਲੋਂ ਓਪਨ ਕਰ ਦਿੱਤੀ ਗਈ ਹੈ। ਤਾਂ ਜਾਣਦੇ ਹਾਂ ਪੂਰੀ ਜਾਣਕਾਰੀ ਪੋਸਟਾਂ ਦੇ ਸੰਬੰਧ ਵਿੱਚ। PSPCL ਵੱਲੋਂ ਵਿਗਿਆਪਨ ਨੰਬਰ CRA 303 of 2024 ਰਾਹੀਂ JE electrical, JE substation ਅਤੇ JE civil ਦੀਆਂ 544 ਅਸਾਮੀਆਂ ਨੂੰ ਭਰਨ ਲਈ ਇਹਨਾਂ ਵੱਲੋਂ ਆਨਲਾਈਨ ਅਰਜ਼ੀਆਂ ਦੀ ਮੰਗ ਕੀਤੀ ਹੈ ਜੀ। ਤੇ ਆਨਲਾਈਨ ਐਪਲੀਕੇਸ਼ਨਾਂ ਦੀ ਪ੍ਰਾਪਤੀ ਦੀ ਮਿਤੀ 9 ਫਰਵਰੀ 2024 ਤੋਂ 1 ਮਾਰਚ 2024 ਤੱਕ ਹੋਵੇਗੀ ਜੀ। ਸੰਭਾਵੀ ਉਮੀਦਵਾਰਾਂ ਨੂੰ ਸਲਾਹ ਦਿੱਤੀ ਜਾਂਦੀ ਹੈ ਕਿ ਉਹ PSPCL ਦੀ ਵੈਬਸਾਈਟ pspcl.in ਉੱਪਰ ਰਿਕਰੂਟਮੈਂਟ ਟੈਬ ਤੋਂ ਵਿਗਿਆਪਨ ਦੀ ਵਿਸਥਾਰਪੂਰਵਕ ਜਾਣਕਾਰੀ ਪ੍ਰਾਪਤ ਕਰ ਸਕਦੇ ਹਨ ਅਤੇ ਉਸ ਵਿਰੁੱਧ 1 ਮਾਰਚ 2024 ਤੱਕ ਆਨਲਾਈਨ ਅਪਲਾਈ ਕਰ ਸਕਦੇ ਹਨ। ਤਾਂ ਅੱਜ ਹੀ ਇਹ ਜੋ ਨੋਟੀਫਿਕੇਸ਼ਨ ਜਾਰੀ ਹੋਇਆ ਜੀ, ਬਹੁਤ ਵੱਡੀ ਭਰਤੀ ਹੈ ਜੋ ਪੰਜਾਬ ਸਟੇਟ ਪਾਵਰ ਕਾਰਪੋਰੇਸ਼ਨ ਲਿਮਟਿਡ ਵੱਲੋਂ ਜਾਰੀ ਹੋਈ ਹੈ ਜੀ, PSPCL, Punjab ਦੇ ਬਿਜਲੀ ਬੋਰਡ ਵੱਲੋਂ। ਤਾਂ ਸੰਬੰਧਿਤ ਕੈਂਡੀਡੇਟ ਜ਼ਰੂਰ ਨੋਟ ਕਰਨ ਜੀ। ਆਨਲਾਈਨ ਅਪਲਾਈ ਕਰਨ ਦੇ ਲਈ ਲਿੰਕ ਇਹਨਾਂ ਵੱਲੋਂ ਫਿਲਹਾਲ ਦੀ ਘੜੀ ਵੈਬਸਾਈਟ ਤੇ ਨਹੀਂ ਦਿੱਤਾ ਗਿਆ, ਤਾਂ ਜਲਦ ਹੀ ਇਹਦੇ ਲਈ ਆਨਲਾਈਨ ਅਰਜ਼ੀਆਂ ਦੀ ਮੰਗ ਹੋਊਗੀ ਜੀ ਤੇ ਆਨਲਾਈਨ ਅਪਲਾਈ ਕਰਨ ਦਾ ਲਿੰਕ ਇਹਨਾਂ ਵੱਲੋਂ ਓਪਨ ਕਰ ਦਿੱਤਾ ਜਾਊਗਾ ਇਹਨਾਂ ਦੀ ਵੈਬਸਾਈਟ ਤੇ। ਤੇ ਜਿਵੇਂ ਇਹਨਾਂ ਵੱਲੋਂ ਡਿਟੇਲਡ ਨੋਟੀਫਿਕੇਸ਼ਨ ਜਾਰੀ ਹੁੰਦਾ, ਆਪਾਂ ਤੁਹਾਡੇ ਲਈ ਡਿਟੇਲਡ ਨੋਟੀਫਿਕੇਸ਼ਨ ਦਾ ਇੱਕ ਵੀਡੀਓ ਲੈ ਕੇ ਆਵਾਂਗੇ। ਤਦ ਤੱਕ ਸਾਡੇ ਚੈਨਲ ਨਾਲ ਜੁੜੇ ਰਹੋ ਜੀ। ਧੰਨਵਾਦ।